ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਸਭ ਨੂੰ ਨਾਲ ਦੀ ਨਾਲ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਿਛਲੇ ਦੋ ਤਿੰਨ ਦਿਨਾਂ ਤੋਂ ਜੀ ਜਿਹੜਾ ਮੌਸਮ ਸੀ ਉਹ ਹੋਇਆ ਵਾ ਸੀ ਬੇਮਜਾਜ, ਤੇ ਅੱਜ ਧੁੱਪ ਇਹੋ ਜਿਹੀ ਕੜਾਕੇਦਾਰ ਨਿਕਲੀ ਵੀ ਹੈ ਵੀ ਟੈਂਪਰੇਚਰ ਮੈਂ ਕਹਿੰਦਾ ਵੀ ਇਸ ਟਾਈਮ ਹੋਣਾ ਪੈਂਤੀ ਔਰ ਚਾਲੀ ਦੇ ਵਿੱਚ ਵਿੱਚ। ਸੋ ਜਿਹੜਾ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਵਾਹਿਗੁਰੂ ਅੱਗੇ ਵੀ ਅਰਦਾਸ ਆ ਵੀ ਸਾਰਾ ਕੁਛ ਸ਼ਾਂਤਮਈ ਨਿਬੜ ਜਾਵੇ, ਸਾਰਾ ਕੁਛ ਜੋ ਵੀ ਚੱਲ ਰਿਹਾ ਮਾਹੌਲ, ਕਿਸੇ ਨਾਲ ਕੋਈ ਮਿਸਹੈਪਨ ਨਾ ਹੋਵੇ, ਨਾ ਸਾਡੇ ਇੱਧਰ ਨਾ ਪਾਕਿਸਤਾਨ ਦੇ ਵਿੱਚ ਵੀ। ਵਾਹਿਗੁਰੂ ਸਾਰਿਆਂ ਪਰ ਮਿਹਰ ਭਰੇ ਹੱਥ ਰੱਖੇ। ਉਹ ਸਾਡੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਧਰਤੀ ਆ ਉੱਧਰ, ਅਤੇ ਹੈ ਸਾਡੀ ਹੈ, ਪੰਜਾਬ ਇੱਧਰ ਆ, ਪੰਜਾਬ ਇੱਧਰ ਆ। ਚਲੋ ਵਾਹਿਗੁਰੂ ਕਰੂਗਾ ਕਿਰਪਾ। ਫਿਲਹਾਲ ਤੱਕ ਤਾਂ ਸਾਰੇ ਮਾਹੌਲ ਬਹੁਤ ਸਹੀ ਹੋ, ਤਕਰੀਬਨ ਅਫਵਾਹਾਂ ਬਹੁਤ ਫੈਲ ਰਹੀਆਂ ਵੀ ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ, ਆਹ ਹੋ ਗਿਆ, ਇਹ ਹੋ ਜਾਣਾ, ਉਹ ਹੋ ਜਾਣਾ। ਫਿਲਹਾਲ ਤਾਂ ਸਾਰਾ ਕੁਛ ਸਹੀ ਆ ਅਤੇ ਦੇਖਦੇ ਹਾਂ ਹੁਣ ਅੱਗੇ ਪਰਮਾਤਮਾ ਕਿੱਦਾਂ ਦੇ ਰੰਗ ਦਿਖਾਉਂਦਾ। ਅਤੇ ਸਾਡੀ ਹੋ ਗਈ ਸੀ ਸਿਲੰਡਰ ਹੀ ਖਤਮ, ਜਿਹੜੀ ਸਿਲੰਡਰੀ ਪਰ ਤੁਸੀਂ ਦੇਖਿਆ ਬਹੁਤ ਪਕਵਾਨ ਪਕਾਏ ਸਾਡੇ ਪਰਿਵਾਰ ਨੇ, ਅਤੇ ਹੁਣ ਸਮਝ ਲਓ ਵੀ ਜੰਗ ਵਾਲਾ ਮਾਹੌਲ ਅੰਦਰ ਰਸੋਈ ਦੇ ਵਿੱਚ ਤਿਆਰ ਹੈ। ਇਹੋ ਜਿਹੇ ਉਹਦੇ 'ਚ ਗਰਮੈਸ਼ ਦੇ ਵਿੱਚ ਰਸੋਈ ਦੇ ਵਿੱਚ ਵੀ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ। ਇੱਕ ਗੱਲ ਹੈਗੀ ਆ ਸਾਡੀ ਨਾ ਜਿਹੜੀ ਉਹ ਲੱਗੀ ਵੀ ਆ ਜੀ ਆਪਣੀ ਕਿਆ ਕਹਿੰਦੇ ਉਹਨੂੰ ਭੱਠੀ ਜਿਹੜੀ ਉੱਪਰੋਂ ਖਿੱਚਦੇ ਚਿਮਨੀ, ਉਹਦੀ ਮੋਟਰ ਪਿੱਛੇ ਜਿਹੇ ਚੇਂਜ ਕਰੀ ਸੀ, ਪਰ ਉਹਦੀ ਅੰਦਰ ਤੇ ਚੰਗੀ ਤਰ੍ਹਾਂ ਸਫਾਈ ਨਹੀਂ ਹੋਈ ਹੈਗੀ, ਉਹਦੇ ਵਿੱਚ ਨਾ ਚਿਕਨਾਹਟ ਜਿਹੀ ਰਹਿ ਗਈ ਅਤੇ ਹੁਣ ਮੋਟਰ ਚੱਲਦੀ ਹੈਗੀ ਉਹਨਾਂ ਸੁਪਰ ਫਾਸਟ ਨਹੀਂ ਚੱਲਦੀ ਹੈਗੀ, ਮਤਲਬ ਉਹ ਅਸਲੀ ਖਿਚਾਈ ਨਹੀਂ ਕਰਦੀ, ਜਿਹੜੇ ਅੰਦਰ ਗਰਮੈਸ਼ ਪੈਦਾ ਹੁੰਦੀ ਆ ਗੈਸ ਬਾਲਣ ਨਾਲ ਉਹ ਖਿਚਾਈ ਨਹੀਂ ਹੁੰਦੀ। ਤਾਂ ਉਹਨੂੰ ਦੁਬਾਰਾ ਖੋਲ੍ਹ ਕੇ ਇੱਕ ਵਾਰ ਵਾਸ਼ ਕਰਨਾ ਪੈਣਾ, ਜਾਂ ਤਾਂ ਕਾਸਟਿਕ ਸੋਡਾ ਲਿਆਉਣਾ ਪੈਣਾ। ਇੱਕ ਕਾਸਟਿਕ ਸੋਡਾ ਆਉਂਦਾ ਉਹਨੂੰ ਸਾਫ਼ ਕਰਨ ਵਾਸਤੇ ਚਿਕਨਾਈ ਨੂੰ, ਨਿੰਬੂ ਨਾਂਬੂ ਨਿਚੋੜ ਕੇ ਇਹਨੂੰ ਚੰਗੀ ਤਰ੍ਹਾਂ ਉਹਦੀ ਸਫਾਈ ਕਰਕੇ ਫਿਰ ਉਹਨੇ ਪ੍ਰੋਪਰ ਆਪਣਾ ਐਗਜ਼ੋਸਟ ਕਰਨੀ, ਜਿਹੜੀ ਹਵਾ ਰਸੋਈ ਦੀ ਬਾਹਰ ਕੱਢਣੀ ਹੈ। ਅਤੇ ਹੁਣ ਚੱਲਦਾ ਜੀ ਮੈਂ ਅੰਦਰ ਨੂੰ, ਤਿਆਰੀ ਚੱਲ ਰਹੀ ਹੈ ਕੋਈ ਸਬਜ਼ੀ ਭਾਜੀ ਬਣਦੀ, ਦੇਖਦੇ ਹਾਂ ਕਿਆ ਬਣਨਾ ਕਿਆ ਨਹੀਂ। ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਪਹੁੰਚ ਗਏ ਰਸੋਈ ਦੇ ਵਿੱਚ ਜੀ।
ਤੂੰ ਕਿੱਥੇ ਜਾਈਏ?
ਹਾਂ,
ਮੈਂ ਪੋਪੜ ਨੂੰ ਗਿਆ ਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਜਾਣਾ।
ਮਾਹੌਲ ਠੰਡਾ ਪੈ ਜਾਣਾ, ਇੱਧਰ ਬਾਈ ਵੀ ਪਹੁੰਚ ਗਿਆ ਤਾਂ ਕਰਕੇ ਨਾ।
ਤੈਨੂੰ ਮੈਂ ਕਿਆ ਕਿਹਾ ਤਾ ਪੁੱਤ ਵੀ ਮੇਰੇ ਘਰ
ਠੰਡਾ ਕਾਹਤੋਂ ਪੈਣਾ?
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿਮਣੀ ਠੀਕ ਕਰਦੇ।
ਹੂੰ
ਹੈਂ, ਮੈਂ ਤੈਨੂੰ ਕਿਹਾ ਤਾਂ ਵੀ ਤਿਆਰ ਹੋ ਜਾ, ਤੂੰ ਤਾਂ ਰੋਈ ਗਈ। ਤੈਨੂੰ ਲੈ ਕੇ ਜਾਣਾ ਤਾਂ ਫਿਰ ਮੈਂ ਤੈਨੂੰ ਕਿਹਾ ਸੀ ਮੈਂ ਭੁੱਪੜ ਨੂੰ ਚੱਲਿਆ। ਹੈਂ, ਮੰਮਾ ਨੇ ਮਾਰਿਆ ਤਾ ਤੈਨੂੰ? ਫਿਰ ਮੰਮਾ ਦੀ ਕਾਈ ਕਰਦੀ ਹੈ। ਕਿਆ ਲੱਗੇ ਪਏ ਕਰਨਾ?
ਕੜੀ ਬਣਾਉਣ ਲੱਗੇ ਹੋਏ ਇੰਨੀ ਗਰਮੀ 'ਚ।
ਉਹ ਵੈਰੀ ਗੁੱਡ, ਫੇ ਬਾਹਰਲੇ ਪਾਸੇ ਕਰ ਲਿਓ ਕੜੀ ਵਾਲਾ ਕੰਮ।
ਮੈਂ ਤਾਂ ਕਿਹਾ
ਕਿਹੜੇ ਕਿੱਥੇ ਕਰਨਾ, ਉਹ ਵੀ ਖਤਮ ਆ, ਭਰਾਈ ਤਾਂ ਹੈ ਨੀ ਕਿਸੇ ਨੇ।
ਓ ਵਾਹਿਗੁਰੂ। ਅੱਛਾ, ਚੁੱਲ੍ਹਾ ਚ ਮਤਲਬ ਚੁੱਲ੍ਹੇ ਨੂੰ ਭਰਾਉਣਾ ਹੁੰਦਾ ਕਿਸੇ ਪਾਸੇ ਤੇ,
ਚੁੱਲ੍ਹੇ ਦੀ ਮਿੱਟੀ ਲੱਗਣ ਵਾਲੀ ਆ, ਲੱਕੜੀਆਂ ਵੀ ਨਹੀਂ।
ਤਾਂ
ਉਹਨੂੰ ਕਿਹਨੇ ਲਾਉਣਾ ਨਾ, ਮਤਲਬ ਮੈਨੂੰ ਦੱਸ ਦਿਓ, ਮੈਂ ਜਾ ਆਵਾਂ।
ਲੱਟੀ ਮਿੱਟੀ ਕਿੰਨੀ ਵਾਰ ਮੰਗਾ ਲਈ ਥੱਤੇ?
ਇੱਕ ਵਾਰੇ ਕਿਹਾ ਬਸ।
ਹਾਂ, ਇੱਕ ਵਾਰ।
ਹਾਂ, ਇੱਕ ਵਾਰੇ ਕਿਹਾ, ਪਰ ਮਿੱਠੇ ਸੈੱਟ ਹੋਰ ਵਿੱਚ
ਇੰਨੇ ਤਾਂ ਮੇਥੇ ਪਾਤੇ।
ਕਿਹੜੇ ਮੈਨੂੰ ਤਾਂ ਦਿਖਦੇ ਨਹੀਂ। ਇੰਨਾ ਕੁ ਚਮਚਾ ਮੇਰੇ ਕਹਿਣ ਨਾਲ ਵੀ ਪਾ ਦੇ।
ਪਾ ਕੇ
ਇਹਦਾ ਬੈਬਾਦੀ ਤੇ ਹੁੰਦੇ ਬਸ, ਬੈਬਾਦੀ ਤੇ ਹੁੰਦੇ ਹੈ।
ਬਸ ਬਸ, ਨਿਆਣਿਆਂ ਨੇ ਵੀ ਖਾਣੀ।
ਨਿਆਣੇ ਖਾਉਂਗੇ ਜੇ ਜਿਹੋ ਜਿਹੀ ਚੀਜ਼ ਤੁਸੀਂ ਨਿਆਣਿਆਂ ਨੂੰ ਖਿਲਾਉਂਗੇ, ਨਿਆਣਿਆਂ ਨੂੰ ਉਹੋ ਜਿਹੀ ਚੀਜ਼ ਖਾਣੀ ਹੈ।
ਕਾਰੇ ਕੁਝ ਵੀ ਨਹੀਂ,
ਉਹ
ਕੁਝ ਨਹੀਂ ਹੈਗਾ ਇਹ।
ਇਹ ਤਾਂ ਹੈ।
ਹਾਂ, ਚੀਜ਼ੀਆਂ ਕਿੱਥੇ ਚਲੀ ਗਈਆਂ? ਚੀਜ਼ੀਆਂ ਕੋਈ ਵੀ ਨਹੀਂ ਹੈਗੀਆਂ ਉਰੇ।
ਉਹ ਪਰੇ ਪਿਆ ਵਿੱਚ ਰੱਖ ਹੋਣਾ ਤਰਬੂਜ,
ਜਿਹੜਾ ਦੇ ਵਿੱਚ ਪਿਆ ਤਾ।
ਉਹ ਮੈਂ ਨਿਬੇੜਤਾ।
ਦੁੱਧ।
ਛੱਡਦੇ ਹਾਂ ਅਸੀਂ, ਆਪਾਂ ਨਿਬੇੜ ਦਿੰਦੇ ਹਾਂ ਕੰਮ।
ਵਾਹਿਗੁਰੂ। ਆ ਖੀਰਾ ਮਿਲ ਗਿਆ, ਆ ਖੀਰਾ। ਕਰਦੇ ਵਿੱਚ ਨੂੰ ਕਰਦੇ।
ਅੱਜ ਗਰਮੀ ਵੀ ਬਹੁਤ ਆ।
ਕੋਈ ਕੁਛ ਖਾਣ ਨੂੰ ਪਿਆ ਮਾੜਾ ਮੋਟਾ ਕੁਛ ਕਿ ਨਹੀਂ?
ਗਰਮੀ ਤਾਂ ਅੱਜ ਹੈਗੀ ਓ ਆ।
ਉੱਥੇ ਰੱਖ ਲਾ, ਹੈ ਤਾਂ ਹੈ ਕੁਛ ਆ ਕੇ ਲਪੇਟਿਆ ਪਤਾ ਨਹੀਂ।
ਉਹ ਕੋ
ਖਾਣ ਨੂੰ ਤਾਂ ਪਿਆ ਬਹੁਤ ਕੁਛ।
ਇਹ ਅੱਜ ਮੈਨੂੰ ਲੱਗਦਾ ਵੀ ਇਹਨਾਂ ਦੇ ਆਨਲਾਈਨ ਆਰਡਰ ਆਏ ਪਏ ਲੱਗਦੇ ਮੈਨੂੰ ਘਰ 'ਚ।
ਇਹ ਹੈ ਵੀ ਗਰਮ ਹੈ ਯਾਰ, ਇਹ
ਲੈ ਲਈ ਲੱਖ ਰੋਟੀ।
ਹਾਂ,
ਗਰਮ ਹੈ ਇਹ।
ਗਰਮ ਆ ਮੈਂ। ਹਾਂ ਹਾਂ, ਉਹ ਗਰਮ ਯਾਰ, ਰਸੋਈ 'ਚ ਮੌਸਮ ਗਰਮ ਹੈ ਨਾ।
ਅੱਛਾ,
ਆ ਪਕੌੜੀਆਂ ਖਾ ਲਾ ਤੂੰ ਯਾਰ, ਲੈ ਫੜ ਆ ਪਕੌੜੀਆਂ ਖਾ, ਦਹੀਂ ਦੇ ਵਿੱਚ ਪਾ।
ਰੋਟੀ ਵੀ ਨਹੀਂ ਹੈਗੀ।
ਰੋਟੀ ਹੋਊਗੀ, ਪ੍ਰਸਾਦਾ ਹੋਣਾ ਪਿਆ ਇਹਦੇ ਥੱਲੇ ਪਿਆ ਹੋਣਾ ਪ੍ਰਸਾਦਾ।
ਇੱਥੇ ਰੀਤ ਨੇ ਮੈਨੂੰ ਉਲਝਾ ਲਿਆ ਬਸ।
ਹਾਂ, ਕਾਹਨੂੰ ਉਲਝਾ ਲਿਆ ਤੈਨੂੰ?
ਚੱਲ ਉਹ ਬਸ।
ਸੁੱਖ ਮੰਮਾ ਕੋਲ ਲੈ ਜਾ।
ਸੰਦੀਪ, ਦ- ਸਬਜ਼ੀ ਦਾਲ ਪਈ ਹੈ?
ਸਬਜ਼ੀ ਦਾ ਕਰੇਲਿਆਂ ਦੀ ਸਬਜ਼ੀ ਪਈ ਆ।
ਦਾਲ ਤਾਂ ਮੈਂ ਨਿਬੇੜ ਤੇ, ਕਰੇਲਿਆਂ ਦੀ ਸਬਜ਼ੀ ਪਈ, ਕਰੇਲੇ ਭਰਵੇਂ ਕਰੇਲੇ।
ਹਾਂ, ਉਹ ਦੇ ਦੇ ਦੇ। ਆ ਕੇ ਚੱਕ ਲੈਣ, ਕਿਆ ਚੱਕਰ ਪੈ ਗਿਆ?
ਇਹ ਤਾਂ ਮਿੱਠਾ ਜਾ, ਪਾਪਾ ਮੰਮਾ ਕੋਲ ਲੈ ਜਾ। ਜਾ।
ਚਲੋ
ਹੁਣ ਇਹਨੂੰ ਗੇਰ ਦੋ, ਬਹੁਤ ਦਿਨ ਹੋ ਗਏ ਪਏ ਇਹਨਾਂ ਨੂੰ।
ਬਾਅਦ ਅੱਜ ਭੋਗ ਪਾ ਦੇਣਾ ਇਹਦਾ ਅੱਜ, ਜਾਂ ਸ਼ਾਮ ਨੂੰ ਇਹਨਾਂ ਨੂੰ ਨਿਬੇੜ ਦੇਣਾ। ਪਰ ਅੱਜ ਤਾਂ ਕਿਹਨੇ ਖਾਣੇ, ਅੱਜ ਤਾਂ ਇਹੀ ਚੱਲੂ, ਕੜੀ ਐਂਡ ਚੌਲ।
ਕੜੀ ਐਂਡ ਚਾਵਲ। ਹਾਂ, ਚਾਵਲ।
ਰੀ ਰੀਤ ਔਰ ਕਰਨੇ ਕਈ ਦਿਨਾਂ ਦੀ ਗਰਾਰੀ ਫਸਾਈ ਵੀ ਸੀ ਵੀ ਅਸੀਂ ਇਹ ਖਾਣੇ ਆ, ਤਾਂ ਅੱਜ ਫਿਰ ਸੰਦੀਪ ਨੂੰ ਤਰਸ ਜਿਹਾ ਆ ਗਿਆ ਨਾ ਫਿਰ।
ਚਾਵਲ।
ਓ ਵਾਹਿਗੁਰੂ,
ਉਹ ਵਾਹਿਗੁਰੂ ਸਤਨਾਮ।
ਤੁਹਾਨੂੰ ਤਰਸ ਨਹੀਂ ਆਉਣਾ।
ਕਾਹਦਾ ਤੇਰੇ ਪਤਾ ਤਰਸ? ਇਹਨੂੰ ਮੈਂ ਖੋਲ ਕੇ ਦੇਖਿਆ ਜੀ, ਆ ਦੇਖੋ ਵੀ ਬਹੁਤ ਮਾੜੇ ਜਿਹੇ ਹਾਲਾਤ ਹੋਏ ਵੇ ਇਹਦੇ ਵਿੱਚ। ਆਹ ਆਹ ਜਿਹੜੀ ਚਕਨਾਹਟ ਜੀ ਹੈ ਨਾ, ਇਹਨੂੰ ਘੁੰਮਣ ਨਹੀਂ ਦਿੰਦੀ ਪ੍ਰੋਪਰ। ਮਤਲਬ ਹੁਣ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਇਹਦੀ ਸਫਾਈ ਹੋਊਗੀ, ਫੇਰ ਇਹ ਚੱਲੂਗੀ।
ਤਾਰ ਹੋਣੀ ਇਹ,
ਤਾਰ ਕੇ ਹੋਣੀ ਆ ਸਫਾਈ
ਕਰ ਲਓ ਇਹਨੂੰ ਕੱਲ ਨੂੰ ਬਾਹਰ ਤਾਰ ਕੇ।
ਕੱਲ੍ਹ ਨੂੰ, ਹਾਂ ਹੋ ਜੂਗੀ।
ਹਾਏ ਹਾਏ, ਇਹ ਵੀ ਬਹੁਤ ਟਾਈਮ ਲੰਦੀ ਆ।
ਚੱਲਦੀ ਜ਼ਿਆਦਾ ਜਿੱਦਣ ਫਸਿਆ ਬੰਦੀ ਨਾ ਗਰਾਰੀ,
ਮੇਰੀ ਬਾਂਹ ਦੁਖਦੀ ਆ।
ਉੱਦਣ ਫਿਰ ਇੱਕ ਨਹੀਂ ਹੁੰਦੀ। ਅੱਜ ਤਾਂ ਪੱਛੋਂ ਜਿਹਦਾ ਸਾਹ ਏ।
ਪਤਾ ਨਹੀਂ,
ਇਹ ਬਾਂਹ ਪਤਾ ਤੇਰੀ ਕਾਹਤੇ ਦੁਖਦੀ ਹੈ? ਕਿਹੜੀ ਹੈ ਭਲਾ ਬਾਂਹ ਤੇਰੀ? ਸੱਜੀ ਆ ਨਾ ਇਹ। ਜਾਂ ਤੂੰ ਰਾਤ ਨੂੰ ਫੋਨ ਪਈ ਚਲਾਈ ਜਾਂਦੀ ਹੈ, ਸੱਜੀ ਬਾਂਹ ਨਾਲ ਫੋਨ ਫੜਿਆ ਬਣਾ।
ਬਸ ਸੱਜੀ ਤੇ ਸੱਟ ਨਹੀਂ ਵੱਜੀ ਹੋਈ।
ਨਾ ਨਾ ਮੂੰਹ ਗੱਲ ਕਰਦਾ ਮੈਂ, ਲੈ ਫੋਨ ਫੜ ਕੇ ਰੱਖਦਾ ਜ਼ਿਆਦਾ ਟਾਈਮ, ਤਾਂ ਕਰਕੇ, ਹਾਂ ਤਾਂ ਕਰਕੇ ਦੁਖਦੀ ਆ ਬਾਂਹ।
ਓਹੋ ਓਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਦੇਖ, ਤੁਹਾਡੇ ਵਾਸਤੇ ਆ ਸਟੈਂਡ ਲਿਆ ਕੇ ਰੱਖੇ ਆ ਇੰਨੇ ਵਧੀਆ ਵਧੀਆ।
ਹਾਂ,
ਆ ਸਟੈਂਡਾਂ ਤੇ ਲਾ ਕੇ ਫੋਨ ਦੇਖਿਆ ਕਰੋ ਆਪਣਾ ਟੌਰ ਨਾਲ, ਫਿਟਿੰਗ ਫਿਟ ਫਿੱਟ ਕਰਕੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂ
ਜੋ ਹੁਕਮ ਆਪਕਾ, ਹਮ ਆਪਕੇ ਆਬਾਦੀ हैं।
ਹੈ ਕੌਣ? ਹਾਂ ਹਮ ਆਪਕੇ ਹੈ ਕੌਣ ਹੈਗਾ?
ਮੈਂ ਤੁਹਾਡੀ ਘਰ ਵਾਲੀ ਐ।
ਹਾਂ
ਨਾਲੇ ਬਾਹਰ ਬਾਹਰ ਤੁਸੀਂ ਕੀ ਕਹਿੰਦੇ ਤੇ ਵੀ ਅੰਦਰ ਮਾਹੌਲ ਗਰਮ।
ਫਿਰ ਗਰਮੈਸ਼ ਹੈ, ਮੈਂ ਵੀ ਤਾਂ ਗਰਮੈਸ਼ 'ਚ ਖੜਾ, ਮੇਰਾ ਫੋਨ ਵੀ ਗਰਮ ਹੋਣ ਲੱਗ ਗਿਆ ਨੇ, ਪਤਾ ਨਹੀਂ ਕਦ ਜਵਾਬ ਦੇ ਦੇਣਾ, ਕਦ ਇਹਨੂੰ ਵਿਚਾਰੇ ਨੂੰ ਫਰਿੱਜ 'ਚ ਲਾਉਣਾ ਪੈਣਾ। ਆਹ ਖਾਨੇ 'ਚ ਲਾਉਂਦੇ ਨਾਲੇ ਇਹਨੂੰ ਲਾਉਣਾ ਪੈਂਦਾ ਦੋ ਜਾਂ ਤਿੰਨ ਮਿੰਟ, ਉਹਦੇ ਬਾਅਦ ਫਿਰ ਇਹ ਵਿਚਾਰਾ ਠੰਡਾ ਹੋ ਜਾਂਦਾ।
ਵੈਸੇ ਇੱਕ ਗੱਲ ਹੈ, ਜਦਾ ਖਾਨਾ ਖੋਲਦੇ ਆ ਨਾ, ਜਿਵੇਂ ਨਾ ਕੁੱਲੂ ਵਾਲੇ ਸ਼ਿਮਲੇ ਮੈਂ
ਬਿਮਾਰ ਹੋਣਾ ਹੈ, ਸ਼ਿਮਲੇ ਵੀ ਨਹੀਂ ਆਏ ਬਿਮਾਰ ਹੋਣਾ।
ਕਰਨ ਵੀ ਰੇਸੀ ਲਾਈ ਬੈਠਾ। ਅੱਜ ਇੰਨੀ ਗਰਮੀ ਆ, ਅੱਜ ਗਰਮੀ ਜ਼ਿਆਦਾ ਆ।
ਉਹਨੇ ਤਾਂ ਏਸੀ ਲਾਉਣੀ ਹੈ ਭਲਾ, ਕੋਈ ਚੱਕਰ ਨਹੀਂ ਆ ਤੇ ਗਰਮ ਹੈ। ਹੂੰ
ਲੈ ਨਵੇਂ ਨਵੇਂ ਬੰਦੇ ਆਏ।
ਭਾਈ ਉਹ ਕਾਹੀ ਖਥਾਈ ਐਨਕਾ ਲਾ ਕੇ ਪੁੱਤ। ਹਏ ਇਹ ਨਾ ਪੁੱਤ ਸਾਡਾ ਐਨਕਾ ਲਾ ਲੈਂਦਾ ਇਹ। ਲਾ ਲਾ ਤਾਂ ਸਤਿ ਸ੍ਰੀ ਅਕਾਲ ਵੀ ਨਹੀਂ ਬਾਈ ਯਾਰ ਕਿਸੇ ਨੂੰ। ਹੋ ਕਿਆ
ਦਮਾ ਬਰਫ ਕੱਲ ਦੰਦਾਂ ਦਾ ਕੰਮ ਕਰਵਾ ਕੇ ਆਈ ਆ।
ਦੰਦ ਤੇਰਾ, ਤੇਰੇ ਦੰਦ ਤਾਂ ਖਰਾਬ ਹੋ ਗਏ ਤੇ। ਆਏ ਆ ਦੇਖੋ, ਦੇਖੋ ਕੀੜੇ ਲੱਗੇ ਬੀਜੇ, ਦੋ ਤਿੰਨ ਕੀੜੇ ਬੀਜੇ ਦੰਦਾਂ 'ਚ। ਹਾਂ ਹੁਣ ਐਨਕਾਂ ਤੋੜ ਦੇਣੀਆਂ ਨੇ। ਲੈ ਲੈ ਕਿੱਥੇ ਫਸਾਈ ਐਨਕਾਂ।
ਜੋ ਪਾਪਾ ਨੂੰ ਫੜਾ ਪੁੱਤ,
ਜਾ ਪੁੱਤ ਫੜਾਇਆ ਪਾਪਾ ਨੂੰ ਐਨਕ, ਫਿਰ ਮੈਨੂੰ ਫੜਾ ਦੇ ਜੇ ਪਾਪਾ ਨੂੰ ਫੜਾਉਣੀ, ਪਰ ਪਾਪਾ ਨੂੰ ਦੇ ਦੇ।
ਪਾਪਾ।
ਚੱਲ ਵੈਸੇ ਗਰਮੀ ਚ ਹੈ ਹੈ ਪਤਾ ਨਹੀਂ ਕਿੱਧਰ ਕਿੱਧਰ ਨੂੰ ਘੁੰਮੀ ਜਾਂਦੀ ਹੈ।
ਮੈਂ ਗਲਾਸ ਰੱਖਣ ਚੱਲੀ ਆ ਪਾਣੀ ਦਾ ਭਰ ਕੇ ਫਰਿੱਜ 'ਚ।
ਵਾਹ,
ਮਾੜੀ ਕਾਠੀ ਫੇਰੇ ਅਸੀਂ ਅੱਜ ਅਸੀਂ ਸਾਰੀ ਖਿਚੜੀ ਕਰਦੀ।
ਇਹ ਵੈਸੇ ਆਹ ਜਿਹੜੇ ਜਿਹੜੇ ਬਹੁਤ ਵਧੀਆ ਕਰਿਆ, ਜਿਹੜੇ ਆਹ ਪਿਆਜ਼ ਆ ਕੱਚੇ ਰੱਖਣੇ ਚਾਹੀਦੇ, ਜ਼ਿਆਦਾ ਰੱਜਣੇ ਰੱਜਣੇ ਨਹੀਂ ਚਾਹੀਦੇ ਕੜੀ ਦੇ ਵਿੱਚ।
ਇਹ ਗੱਲ ਕਰਤੇ ਪਰ ਕਰਤੇ।
ਹਾਂ, ਕੜੀ ਦੇ ਵਿੱਚ ਊਂ ਵੀ ਤਾਂ ਕੱਚੇ ਪਿਆਜ਼ ਪਾਉਂਦੇ ਬਾਅਦ 'ਚ, ਵੀ ਬਾਅਦ 'ਚ ਟੇਸਟ ਆਵੇ ਪਿਆਜ਼ਾਂ ਦਾ।
Thank you.
ਨੂਣ ਲੈ ਕੇ ਆਈ ਹੈ
ਨਹੀਂ ਖੰਡਾਉਂਦੀ ਫਿਰਦੀ ਆ, ਬੁੰਨ ਹੋ ਜਾਵੇ।
ਇੱਕ ਵਾਰ ਇਹਨੂੰ, ਬਸ ਬੇਸਣ ਰਿੱਝਣ ਦੀ ਦੇਰ ਹੁੰਦੀ ਹੈ ਇਹਦੇ 'ਚ ਤਾਂ, ਬਸ ਇੱਕ ਵਾਰ ਬੇਸਣ ਰਿੱਝ ਗਿਆ ਕੜੀ ਬਣ ਗਈ। ਪਰ ਇੱਕ ਗੱਲ ਹੈਗੀ ਵੀ ਕੜ ਕੜ ਕੇ ਕੜੀ ਬਣਦੀ, ਜਿੰਨੀ ਇਹਨੂੰ ਕਾੜੂਗੇ ਉਨੀ ਸਵਾਦ ਬਣੂਗੀ। ਜਦ ਤੱਕ ਝੱਗ ਨਹੀਂ ਖਤਮ ਹੁੰਦੀ ਕੜੀ ਪਰ ਤੇ, ਜਦ ਤੱਕ ਕੜੀ ਦਾ ਸਵਾਦ ਨਹੀਂ ਬਣਦਾ ਉਹ। ਹਾਂ,
ਦਮਾ ਬਰਫਾ ਥੱਪੜ ਲੱਗੂਗਾ।
ਬਰਫ ਨਹੀਂ ਪੁੱਤ, ਬਰਫ ਨਹੀਂ ਲੈਣੀ ਹੈਗੀ।
ਅਜਾ ਹੁਣ ਬਿਮਾਰ ਉੱਠੀ ਆ।
ਦੋ ਦਿਨ ਡਾਕਟਰ ਕੋਲ ਤੋਂ ਦਵਾਈ ਲੈਂਦੀ ਰਹੀ ਨਾ।
ਨਹੀਂ ਦੇਖ ਲਾ।
ਹੈ ਨਹੀਂ ਉਹਦੇ 'ਚ ਬਰਫ ਹੀ ਨਹੀਂ ਹੈਗੀ ਉੱਪਰ, ਹੈ ਨਹੀਂ ਬਰਫ।
ਚੱਲ ਬਸ ਜਾਓ ਮਿੰਡੀ ਨੂੰ।
ਹੂੰ ਗੋਦੀ ਚੱਕ ਕੇ ਦਿਖਾ, ਕਹਿੰਦੀ ਬਰਫ ਹੈ ਨਹੀਂ, ਗੱਲ ਬਣਨੀ ਹੈਗੀ।
ਆ ਗੋਦੀ ਚਾੜੀ ਹੋਈਆਂ। ਹਾਂ ਹਾਂ, ਥੱਪੜ ਲਾ ਦੂ। ਕਿੱਥੇ ਆ?
ਚਲੋ ਉਹ ਫਰਿੱਜ ਵੀ ਇੱਧਰ ਫੋਨ 'ਚ ਵੀਡੀਓ ਲੱਗ ਗਈ ਰੁਕਣ, ਇਹ ਕਹਿੰਦਾ ਵੀ ਮੈਨੂੰ ਵੀ ਫਰਿੱਜ 'ਚ ਰੱਖੋ ਹੁਣ।
ਖਾਲੀ ਐ। ਹੈ ਨਹੀਂ, ਮੈਨੂੰ ਦਿਖਣਾ ਬੰਦ ਹੋ ਗਿਆ।
ਕਿਆ ਦਿਖਣਾ ਬੰਦ ਹੋ ਗਿਆ ਤੈਨੂੰ? ਦੇਖ ਮਾਂ, ਪਤਾ ਨਹੀਂ ਕਿਆ ਤਾਂ ਦਿਖਣਾ ਬੰਦ ਹੋ ਗਿਆ।
ਪਿਆਜ਼ ਭੁੰਨ
ਐਨਕਾਂ ਲਵਾ ਲਾ, ਪੁੰਨ ਹੋ ਗਏ ਬਸ।
ਪਿਆਜ਼ ਭੁੰਨ ਹੋ ਗਏ।
ਜਿੰਨੇ ਨੂੰ ਤਾਂ ਹਲਦੀ ਹੁਲਦੀ ਨੂੰ ਸੇਕ ਲਾਉਣਾ ਬਾਕੀ ਸਮਾਨ ਨੂੰ, ਇੰਨੇ ਨੂੰ ਗੱਲ ਬਣ ਜਾਣੀ ਸਾਰੀ।
ਸਾਰੇ ਕਮੈਂਟ ਕਰਨਗੇ ਸੰਦੀਪ ਨੂੰ ਸਬਜ਼ੀ ਨਹੀਂ ਬਣਾਉਣੀ।
ਅਸੀਂ ਤਾਂ ਭਾਈ ਇਹਦੇ ਹੱਥ ਤੋਂ ਖਾਂਦੇ, ਜੇ ਜੀ ਬਣਾਤੀ ਉਨੀ ਆਹ ਸਵਾਦ, ਇੰਨੀ ਸਵਾਦ ਹੁੰਦੀ ਨਾ, ਥਾਲ ਥੂਲ ਚੱਟ ਦਿੰਦਾ ਤੇ।
ਪਹਿਲਾਂ ਤੁਸੀਂ ਕੀ ਕਿਹਾ ਤਾ ਵੀ ਹਾਂ ਅਸੀਂ ਤਾਂ ਇਹਦੇ ਹੱਥ ਦੀ ਖਾਂਦੇ ਆ, ਬਜਾਜ ਜੀ ਬਣਾ ਦਿੰਦੀ ਅਸੀਂ ਖਾ ਲੈਂਦੇ
ਕਿਆ ਕਿਆ ਮੈਂ ਠੀਕ ਆ ਵੀ ਜਿਹੇ ਜੀ ਬਣਾਤੀ ਖਾ ਲਓ, ਵਧੀਆ ਮਿਲ ਜਵੇ ਇੰਨਾ ਥੋੜਾ।
ਹਾਂ। ਅਸੀਂ ਨੂਣ ਮਿਰਚਾਂ ਤੇਜ਼ ਪਾ ਕੇ ਫੇਰ ਖਾਂਦੇ ਹਾਂ
ਹੂੰ ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ, ਸੁੱਖ ਰੱਖੀ, ਸੁੱਖ ਰੱਖੀ ਸਭ ਪਾਸੇ, ਪੰਜਾਬ 'ਚ ਵੀ, ਪਾਕਿਸਤਾਨ 'ਚ ਵੀ।
ਸਾਰੇ ਪਾਸੇ।
ਹੂੰ ਚਲੋ ਲੂਣ ਮਿਰਚ ਪੈ ਗਿਆ। ਜਿਹੜੇ ਆਹ ਵਿੱਚ ਆ ਪਾਈ ਹੈ ਨਾ ਮੇਥੀ, ਆਹ ਆਹ ਮੇਥੀ ਦੀ, ਆਹ ਮੇਥੀ ਦੀ ਜਿਹੜੀ ਖੁਸ਼ਬੂ ਆ ਇਹਦੀ ਲੱਗੇ ਆ ਖੁਸ਼ਬੂ, ਕਸਤੂਰੀ ਮੇਥੀ ਐਨੇ ਖੁਸ਼ਬੂ ਛੱਡਤੀ ਆਪਣੀ ਪੂਰੀ ਐਨ।
ਹਾਂਜੀ, ਗੱਲ ਤਾਂ ਇਹੀ ਬਣਾਉਂਦੀ ਆ।
ਹੂੰ
ਬਸ ਬਣ ਗਿਆ ਮਸਾਲਾ।
ਪੁੰਨ ਹੋ ਗਿਆ ਹੁਣ ਤਾਂ।
ਜਾ ਜਾ
ਇਹ ਤਾਂ ਆਲੂਆਂ ਵਾਲੀ ਸਬਜ਼ੀ ਹੋਊਗੀ ਜਿੰਨੇ ਆਲੂ ਪਾਏ ਵੇ ਤਾਂ ਵਿੱਚ।
ਨਿਆਣੇ ਆਲੂ ਕੱਢ ਕੱਢ ਖਾਂਦੇ ਆ ਜੀ ਕੜੀ ਚੋਂ, ਨਿਆਣਿਆਂ ਨੂੰ ਤਾਂ ਆਲੂ ਪਸੰਦ ਆ।
ਹਾਂ,
ਆਲੂ ਦਾ ਮੈਂ ਚਾਰੇ ਪਾਏ ਆ, ਪਰ ਛੋਟੇ ਟੁਕੜੇ ਕੱਟ ਕੇ ਖਾ।
ਘੁਲ ਜਾਣੇ ਤਾਂ ਬਸ ਜਿੰਨਾਂ ਨੂੰ ਤੇਰੀ ਕੜੀ ਬਣਨੀ ਆ।
ਕੋਈ ਗੱਲ ਨੀ।
ਇੱਕ ਆਲੂ ਸਾਫ਼ ਤੇ ਹੀ ਪਿਆ ਦੇ, ਕਹਿੰਦੀ ਆਲੂ ਚਾਰੇ ਪਾਏ ਲੈ।
ਓਹੋ,
ਕਮਾਲ ਇਹ ਕਰਤੀ, ਦੇਖਿਆ ਪਤਾ ਨਹੀਂ ਕਿੱਥੇ ਕਿਹੜੇ ਟੈਨਸ਼ਨਾਂ 'ਚ ਫਿਰੀ ਜਾਂਦੀ, ਕਿਹੜਿਆਂ 'ਚ ਨਹੀਂ। ਚੱਕ ਕਰਦਾ।
ਕਰਦ ਪਿੱਛੇ ਪਈ ਥੋੜੀ।
ਵਾਹਿਗੁਰੂ ਸਤਨਾਮ। ਉਧਰ ਨਿਆਣੇ ਸਾਡੇ ਟੀਚੂ ਟੀਚੂ ਕਰੀ ਜਾਂਦੇ ਆ।
ਇਹ ਨਿਆਣੇ ਤਾਂ ਨਾ ਬਾਲੇ ਤੰਗ ਕਰਦੇ ਆ। ਇੱਕ ਹੁਣ ਜੀ ਇਹਨਾਂ ਨੂੰ ਤਿੰਨ ਛੁੱਟੀਆਂ,
ਛੁੱਟੀਆਂ ਵੀ ਚਲੋ ਜਿਹੜੇ ਹੁਣ ਹਾਲਾਤ ਹੋਏ ਉਹਨਾਂ ਕਰਕੇ ਹੋਈਆਂ ਵੀ ਜ਼ਿਆਦਾ ਵੀ ਜ਼ਿਆਦਾ ਇਕੱਠ ਨਾ ਹੋਵੇ ਬੱਚਿਆਂ ਨੂੰ ਹਸਪੀਟਲਾਂ ਦਾ।
ਉਹਨੇ ਕਰਕੇ ਸਰਕਾਰ ਨੇ ਨਾ ਬੱਚਿਆਂ ਦੇ ਸਕੂਲ ਬੰਦ ਕਰਤੇ।
ਦੇਖ ਥੱਲੇ ਤੇਰਾ ਬੇਸਣ ਉੱਕਣ ਹੀ ਰਹਿ ਜਾਣਾ।
ਮੈਂ ਕੋਈ ਨਾ ਉਹਦਾ ਹੱਲ ਆਪੇ ਕਰ ਲੈਣਾ, ਟੈਨਸ਼ਨ ਨਾ ਲਵੋ।
ਹਾਂ, ਇੱਧਰ ਨੂੰ ਮੂੰਹ ਕਰਕੇ ਪਾਈ ਥੋੜ੍ਹਾ ਜਿਹਾ, ਇੱਧਰ ਨੂੰ ਇੱਧਰ ਨੂੰ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ, ਇੱਧਰ ਨੂੰ ਮੂੰਹ ਕਰ ਮੇਰੇ ਕਿੰਨੇ ਨੂੰ। ਹਾਂ, ਐ ਐ ਥੰਮੇ ਆ ਤੇਰੇ ਐ ਖੁਸ਼ੀ ਖੁਸ਼ੀ ਥੰਮੇ। ਪਹਿਲਾਂ ਬੇਸਣ ਘੋਲ ਲੈਣ ਦੀ ਥੰਮੇਲ ਦੇ ਚੱਕਰਾਂ 'ਚ ਤਾਂ ਸਾਰਾ ਕੁਝ ਇਕੱਠਾ ਹੀ ਕਰਤਾ। ਕੱਲਾ ਬੇਸਣ ਭੁੱਲੀ ਦਾ ਦਹੀਂ ਬਾਅਦ 'ਚ ਪਾਉਣਾ ਤਾ ਵਿੱਚ।
ਕੋਈ ਗੱਲ ਨਹੀਂ, ਆਪਾਂ ਨਾ ਸਾਰਾ ਕੁਝ ਮਿਕਸ ਕਰਕੇ ਪਾਉਣੇ ਆ, ਠੀਕ ਹੈ? ਉਹ ਕੜੀ ਬਣਦੀ ਹੁੰਦੀ ਹੈ।
ਕੜੀ ਜ਼ਰੂਰੀ ਤਾਂ ਬੇਸਣ ਭੁੰਨਣਾ ਹੁੰਦਾ। ਹੁਣ ਇਹਨੇ ਉੱਬਲ ਉੱਬਲ ਬਾਹਰ ਗਿਰਨਾ, ਧੋ ਲਾ ਵਿੱਚ ਇਹਨੂੰ ਘੁਮਾ ਲਓ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਡੋਲੂ ਦੇ ਵਿੱਚ ਜਿਹੜਾ ਦਹੀਂ ਲੱਗਿਆ ਪਿਆ ਉਹਦੇ ਚ
ਉਹ ਉਹਦੀਆਂ ਗੱਠਾਂ ਜਿਹੀਆਂ ਰਹਿ ਜਾਣੀਆਂ ਵਿੱਚ
ਕਿਹਦੀਆਂ
ਦਹੀਂ ਦੀਆਂ।
ਜਿਹੜਾ ਪਹਿਲਾਂ ਪਾਇਆ ਡੋਲੂ 'ਚ ਉਹਦੀਆਂ ਨਹੀਂ ਤੇ ਰਹਿਣੀਆਂ।
ਉਹ ਮੈਂ ਘੋਲਿਆ ਹੋਇਆ ਤਾ।
ਉਹ ਆ ਵੀ ਹੌਲੀ ਅਸਲ ਆ।
ਬੀਬੀ ਦਾ ਇਹ ਕੋਲ
ਕਿਆ ਹਾਲ ਹੈ ਜੀ? ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ।
ਇਹ ਕਿਹੜੀ ਮੇਮ ਆ ਜੀ?
ਅੱਜ ਕਿਆ ਬਣ ਰਿਹਾ ਜੀ ਘਰ 'ਚ?
ਕਾਲੀ ਚੌਲ।
ਕਿਹਦੀ ਡਿਮਾਂਡ ਤੇ ਹੈ ਜੀ?
ਮੇਰੀ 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 ਸ਼ੁੱਭੂ ਦੀ ਮਾਸੀ।
ਹਾਂ ਹਾਂ,
ਹੂੰ
ਉਹ ਕਿੱਥੇ ਸੀ ਜੂੜਾ ਬੰਨਣੇ, ਜੂੜਾ ਬੰਨਣੇ ਵਾਲਾ? ਹਾਂ ਹਾਂ, ਰੁਮਾਲ।
ਰਮਾਲ
ਟਾਈਮ ਬੰਨਣਾ ਰੁਮਾਲ।
ਅੱਜ ਦੇਖ ਖਾਣੇ 'ਚ
ਆ ਦੇਖੋ ਡੈਡੀ, ਸੈਂਟਰ ਲਾਇਆ ਹੋਇਆ, ਦੇਖਿਓ ਸਮੈਲ ਦੇਖੋ।
ਉਹ ਬੱਲੇ, ਤੇਲ ਦਾ ਸਮੈਂਟ ਆ ਬਦਾਮ, ਜਿਹੜਾ ਬਦਾਮ ਤੇਲ ਲਾਉਂਦਾ ਵੀ ਉਹਦਾ ਵਾਲ ਵੱਜ ਜਵੇ।
ਮੰਮੀ ਨੇ ਜੂੜਾ ਠੀਕ ਕਰਾਉਣਾ, ਦੇਖ ਲਓ ਸਵੇਰੇ ਸਿਰ ਵਾਇਆ ਤਾਂ ਇਹਦਾ
ਉਹ ਫਿਰ ਪਿਆ ਸਵੇਰ ਦਾ।
ਇਸੀ ਕਰਕੇ ਇਹਦੇ ਵਿਚਾਰੇ ਦੇ ਵਾਲ।
ਤੂੰ ਮੈਨੂੰ ਐਂ ਲੱਗਦਾ ਵੀ ਉਦਣ ਜਾਂ ਆਪਾਂ ਰੀਤ ਦੇ ਦੰਦ ਠੀਕ ਕਰਾ ਕੇ ਲਿਆਏ ਤੇ ਹੈਂ, ਉਦਣ ਧਨੀਆ ਧੁਨੀਆ ਵੀ ਲੈ ਕੇ ਆਈ ਤੀ।
ਹਾਂਜੀ ਹਾਂਜੀ ਹਾਂਜੀ
ਉਹ ਧਨੀਆ ਦਾ ਲਿਫਾਫਾ ਮੈਂ ਫਰਿੱਜ 'ਚ ਅੱਜ ਦੇਖਿਆ, ਉਹ ਇੱਕ ਨਹੀਂ ਦਬਿਆ ਪਿਆ, ਨਾ ਕਿਸੇ ਸਬਜ਼ੀ 'ਚ ਪਾਇਆ ਉਹ।
ਹਾਂਜੀ। ਉਹ ਦਰਅਸਲ ਮੈਂ ਤੁਹਾਨੂੰ ਦੱਸਦੀ ਹਾਂ ਗੱਲ ਵੀ ਉਹ ਨਾ ਮਿਰਚਾਂ ਦੇ ਥੱਲੇ ਆ ਗਿਆ।
ਉਵੇਂ ਹੀ ਗੱਠ
ਮੈਂ ਮਾਸੀ ਦੰਨੀ ਆ ਆਪਣੇ ਕੜੀ ਚ ਕਰਤੀ ਫੇਰਿਓ।
ਬਸ ਉਵੇਂ ਹੀ ਪਿਆ ਉਹ। ਇਹ ਤਾਂ ਹੁਣ ਫੇਰ ਨਹੀਂ ਪੈਣੀ ਭਾਈ, ਜੇ ਆਪਾਂ ਇੱਥੇ ਖੜਨਾ ਤਾਂ ਇਹ ਕੰਮ ਵੀ ਕਰਨਾ ਹੀ ਪੈਣਾ। ਵਾਹਿਗੁਰੂ ਸਤਨਾਮ,
ਆ ਚੱਕ ਕੇ
ਵਾਹਿਗੁਰੂ ਸਤਨਾਮ।
ਰਬੜ ਲਿਆ ਨਾਲੇ ਮੰਮੀ ਦਾ ਮੈਂ ਜੂੜਾ।
ਹੁਣ
ਹਾਂਜੀ ਡੈਡੀ।
ਦਸ ਕੁ ਮਿੰਟ ਕੜੀ ਨੂੰ ਦੇਣੇ ਪੈਣੇ, ਦਸ ਮਿੰਟ, ਜ਼ਿਆਦਾ ਨਹੀਂ। ਹਾਂ ਪੁੱਤ,
ਆਪਣੇ ਰਾਤ ਨੂੰ ਲਾਈਟ ਬੰਦ ਕਰਨੇ ਲਈ ਰੱਖਿਆ
ਆਪਣੇ ਰਾਤ ਨੂੰ ਲਾਈਟ ਉਹ ਤਾਂ ਹੋ ਲਈ ਆਪਣੇ ਤਾਂ
ਯਾਰ ਮੰਮੀ ਤੇ ਜੂੜਾ ਇਕੱਠਾ
ਸਾਰੇ ਜਣੇ।
ਦੁਬਾਰਾ ਫੇਰ ਹੋਣੀ ਹੋਣੀ ਆ। ਹਾਂ
ਨਾ, ਚਾਚੇ ਨੇ ਲੋਸਮੈਂਟ ਕਰੀ ਆ।
ਅੱਛਾ, ਫੇਰ ਆਰਡਰ ਆ ਗਏ ਹੁਣ। ਇਹ ਇਹਦਾ ਹੁਣ ਚੱਲੀ ਜਾਣਾ ਥੋੜ੍ਹਾ ਟਾਈਮ, ਜਦ ਤੱਕ ਵਾਹਿਗੁਰੂ ਕਿਰਪਾ ਨਹੀਂ ਕਰਦਾ ਹੈਗਾ, ਜਦ ਤੱਕ ਇੱਕ ਨਹੀਂ ਚੱਲੀ ਜਾਣਾ। ਹਾਂ
ਇਹਨਾਂ ਦਾ ਰੁਮਾਲ ਬਣਾਉਣਾ ਇੱਕ ਦਿਨ ਮਸ਼ੀਨ ਤੇ ਬਹਿ ਕੇ, ਕੱਪੜਾ ਪਿਆ ਉਹ ਖੁਦ ਰੁਮਾਲ ਬੰਨ ਦਿੰਦੇ ਆ, ਖੋ ਦਿੰਦੇ ਆ।
ਹਾਂ, ਚਿੱਟਾ ਕੱਪੜਾ ਪਿਆ ਨਾ ਵਾਧੂ, ਪਾ ਜਾ ਪਵਾ ਲਾ, ਤੂੰ ਹੀ ਪਾ ਦੇ।
ਉਹ ਤਾਂ ਜੂੜੇ ਦੇ ਵਾਲ ਇਕੱਠੇ ਕਰਨੇ ਆ ਦੁਬਾਰਾ।
ਹਾਂ,
ਮੈਨੂੰ ਜੂੜਾ ਨਹੀਂ ਕਰਨਾ ਆਉਂਦਾ ਬੜਾ। ਰੁਮਾਲ ਰਬੜ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਢਿੱਲੀ ਜੀ ਫਤਿਹ ਬੁਲਾਈ ਆ।
Sukho ਭੈਣ ਜੀ ਨੂੰ ਠੰਡ ਲੱਗਦੀ ਆ ਬਹੁਤ, ਦੇਖੋ ਕੰਬਲ ਤਾਂ ਹੀ ਐਡਾ ਰੱਖਿਆ ਏਸੀ ਕੰਬਲ।
ਅੱਛਾ,
ਜੋ ਮਰਜ਼ੀ ਕਹੀ ਜਾਂਦੇ।
ਸੱਚੀ ਲੱਗਦੀ ਹੈ ਠੰਡ, ਤਾਂ ਹੀ ਲੱਗਦੇ ਆ। ਲੱਗਦੀ ਨੀ ਸਵੇਰੇ ਕਾਤੇ ਵਿੱਚ ਰੱਖਣ ਦਿੱਤਾ ਫਿਰ ਤੇ ਲੈ ਮੈਂ ਇੱਥੇ ਕਿਹਾ ਕਿਹਾ ਜੋ ਮਰਜ਼ੀ ਕਰਦੇ ਕਹਾਂ, ਸੱਚੀ ਲੱਗਦੀ ਹੈ, ਸੱਚਾਈ ਹੈ ਇਹ।
ਲੱਗਦੀ ਆ।
ਆ ਗਿਆ ਜੀ, ਆ ਗਿਆ,
ਆਉਂਦਾ ਆਉਂਦਾ ਰੁਮਾਲ ਬਣਾ ਰਿਹਾ ਉਹ।
ਆ ਗਿਆ।
ਇਹਨੂੰ ਆਇਆ ਮੈਂ ਕਿਤੇ ਰਹਿੰਦਾ ਜਾਵਾਂ।
ਨਹੀਂ ਨਹੀਂ, ਇਹਨੂੰ ਵੀ ਪਾਪਾ ਨੇ ਸੱਦਾ ਹਾਕਾ ਮਾਰਦੇ।
ਚੱਲੇ ਚੱਲੇ ਕਿੱਥੇ ਨੂੰ ਇਹ ਦੋਵੇਂ ਜੇ ਤਿੰਨੇ ਜਣੇ?
ਮੈਂ ਤੇ ਨਹੀਂ ਕਹਿਣਾ, ਇਹ ਲੱਗਦਾ ਮੈਨੂੰ ਪਾਪਾ ਕੁਛ ਖਿਲਾਉਣ ਚੱਲੇ ਆ। ਐਂ ਬਹੁਤ ਕਹਿੰਦਾ ਹੁੰਦਾ, ਐਂ ਬਹੁਤ ਕਹਿੰਦਾ।
ਰੀਤ ਨੇ ਕਿਹਾ, ਰੀਤ ਨੇ ਕਿਹਾ ਹੋਣਾ ਕੁਛ, ਰੀਤ ਰੋਂਦੀ ਤੀ, ਉਹਨੂੰ ਪਤਾ ਹੋਣਾ ਬਾਈ ਨੇ।
ਮੈਨੂੰ ਲੱਗਦਾ ਵੀ ਜਾਂ ਤਾਂ ਸੂਏ ਪਾਰ ਲੈ ਕੇ ਚੱਲੇ ਆ, ਜਾਂ ਫਿਰ ਇਹਨਾਂ ਨੂੰ ਆਈਸਕ੍ਰੀਮ ਜਾਂ ਗੋਲ ਗੱਪੇ ਖਿਲਾਉਣ ਚੱਲੇ ਆ।
ਹਾਂ ਬਸ, ਤੇਰੇ ਮੂੰਹ 'ਚ ਤਾਂ ਨਹੀਂ ਪਾਣੀ ਆਉਂਦਾ? ਛੱਡ ਪਾ, ਪਕੜੀ ਬਣਾ।
ਮੇਰੇ ਨੀ ਮੂੰਹ 'ਚ ਪਾਣੀ ਆਉਂਦਾ, ਮੈਂ ਤਾਂ ਦੇਖ ਕੇ ਨੂੰ।
ਤੂੰ ਕਹਿ ਆਉਂਦਾ ਵੀ ਮੈਂ ਸ਼ਾਮ ਨੂੰ ਖੜਾ ਕੇ ਲਈ ਕਹਿ ਦੇ।
ਨਹੀਂ, ਮੈਂ ਨਹੀਂ ਖਾਣੇ ਬਾਈ, ਨਾ ਬਾਈ।
ਲੈ।
ਆ ਐਨਕ,
ਇਹ ਜੀ ਆਪਾਂ ਨਾ ਦੇਖਾਂਗੇ ਐਤਵਾਰ ਤੱਕ ਜਾਂ ਇਹ ਸੇਲ ਜਿਹੜੀ ਚੱਪਲਾਂ ਨਹੀਂ ਲੱਗੀ, ਚੱਪਲਾਂ ਲੈ ਕੇ ਆਉਣੀ।
ਐਨਕ ਪਈ ਆ। ਹਾਂ, ਉਰੇ ਪਈ।
ਦੇਖੀ ਚੱਪਲਾਂ ਨਹੀਂ ਹੈਗੀਆਂ ਨਾ, ਕਰਨ ਕੋਲ ਕਰਨ ਨੂੰ ਵੀ ਲੱਦ ਲੈ ਜਾਣਾ ਮੈਂ ਫਿਰ। ਉਹ ਨਾ ਬ੍ਰਾਂਡ ਚੱਪਲਾਂ ਮਿਲਣੀਆਂ। ਮੇਰਾ ਘਰ ਵਾਲਾ ਕਹਿੰਦਾ ਐ ਜਾਣਾ ਮਰ ਜਣੀ ਤੂੰ ਵੀ ਚੱਲੀ।
ਹੂੰ ਹੂੰ
ਮੈਂ ਕਹਿੰਦਾ ਠੀਕ ਆ।
ਆਹੋ ਮੈਂ ਕਹਿਣਾ ਸੂਏ ਪਾਰ ਨੂੰ ਚੱਲੇ।
ਉਹ ਲੈ।
ਉਧਰ ਨੂੰ ਮੁੜ ਗਏ, ਉਧਰ ਨੂੰ ਮੁੜ ਗਏ।
ਚੱਲ ਕੋਈ ਨੀ।
ਤਾਂ ਵਧੀਆ, ਖੇਤ ਤਾਂ ਖੇਤ ਤਾਂ ਪਤਾ ਲੱਗੂਗਾ ਜਵਾਕਾਂ ਨੂੰ ਸਾਡੇ ਕਿੱਥੇ ਆ ਕਿੱਥੇ ਨਹੀਂ।
ਇਹ ਤਾਂ ਹੈ।
ਹਾਂ।
ਨਹੀਂ ਤਾਂ ਅੱਜ ਕੱਲ੍ਹ ਜਵਾਕਾਂ ਨੂੰ ਬੜਿਆਂ ਨੂੰ ਵੀ ਨਹੀਂ ਪਤਾ ਵੀ ਜਿਵੇਂ ਕਿੱਥੇ ਖੇਤ ਕਿੱਥੇ ਨਹੀਂ।
ਵੈਸੇ ਕੜੀ ਨਾ ਥੱਲੇ ਲੱਗ ਜਾਵੇ।
ਕੜੀ ਨੂੰ ਸੰਭਾਲ ਦੋ ਆਪਣੀ ਨੂੰ, ਬਾਕੀ ਗੱਲਾਂ ਬਾਅਦ ਚ ਸਾਰੀਆਂ। ਵਾਹਿਗੁਰੂ ਸੱਚਾ ਪਾਤਸ਼ਾਹ, ਆ ਕੋਲ ਦੀ ਮਿੱਠੀ ਮਿੱਠੀ ਜਿਹੀ ਆਵਾਜ਼ ਸਾਰਿਆਂ ਦੇ ਕੰਨਾਂ 'ਚ ਗੂੰਜਦੀ ਰਹੇ ਤੇ ਮਿੱਠੇ ਮਿੱਠੇ ਜਿਹੇ ਸੁਨੇਹੇ ਆਉਂਦੇ ਰਹਿਣ ਵੀ ਭਾਈ ਸਮਝੌਤੇ ਹੋ ਗਏ, ਕੋਈ ਉਹ ਨਹੀਂ ਹੋਣਾ, ਕੁਛ ਨਹੀਂ ਹੋਣਾ। ਠੀਕ ਹੈ ਜੀ।
ਐ ਤਾਂ ਮੇਰਾ ਘਰ ਵਾਲਾ ਜੀ ਬਹੁਤ ਕੰਮ ਕਰਾਉਂਦਾ ਮੇਰੇ ਨਾਲ। ਹੁਣ ਮੇਰੀ ਜਠਾਣੀ ਇੰਨੇ ਦਿਨ ਬਿਮਾਰ ਰਹੀ, ਮੇਰੇ ਘਰ ਵਾਲੇ ਨੇ ਇੱਕ ਦਿਨ ਆਟਾ ਗੁੰਨਿਆ ਮੇਰੇ ਨਾਲ ਲੜ ਕੇ।
ਹਾਂ ਹਾਂ ਹੂੰ ਹੂੰ
ਹੈਂ ਜੀ, ਹੋਰ ਕਿਆ ਕਰਾਇਆ ਤਾ ਜੀ ਤੁਸੀਂ ਮੇਰੇ ਨਾਲ? ਉਹ ਮੈਂ ਦੀਦੀ ਦੇ ਸਾਹਮਣੇ ਦੱਸਦੀ ਤੁਹਾਨੂੰ, ਉਹ ਮਾੜੀ ਜਿਹੀ ਗੱਲ ਸੁਣੀ ਜੀ ਲੱਗਦੀ ਹੈ।
ਹੂੰ ਹੂੰ ਦੀਦੀ ਦੇ ਸਾਹਮਣੇ ਕਿਆ ਦੱਸੂਗੀ, ਦੱਸ ਤਾਂ ਲੈ।
ਨਹੀਂ, ਗੱਲ ਸੁਣ ਸੁਖਵੀਰ ਪੁਰੇ।
ਜੈਸਮੀਨ ਦਾ ਫੋਨ ਆਇਆ ਪਿਆ, ਕਿਆ ਗੱਲ? ਹਾਂ ਬੋਲੋ।
ਹਾਂਜੀ,
ਠੀਕ ਹੈ।
ਹਾਂ।
ਇਹ ਪਤਾ ਨਹੀਂ ਕਹਿੰਦੀ ਸੂਟ ਪਾ ਲਓ ਸੋਹਣੇ ਜਿਹੇ।
ਹੂੰ।
ਨਹੀਂ, ਹੁਣ ਤੂੰ ਇੰਨੇ ਦਿਨ ਬਿਮਾਰ ਰਹੀ, ਤੇਰੇ ਜਠਾਈ ਜੇਠ ਨੇ ਮੇਰੇ ਨਾਲ ਕੰਮ ਕਿਆ ਕਰਾਇਆ?
ਹੂੰ। ਜੇਠ ਨੇ
ਤੇ ਹੋਰ ਨੇ ਸਾਰੇ ਕੰਮ ਕਰਾਉਂਦਾ ਰਿਹਾ।
ਦਿਓਰ ਨੇ
ਹਾਂ ਕਰਵਾਏ ਸਾਰੇ ਹੀ, ਫਿਰ ਹੋਰ ਕਰਵਾਏ ਨਹੀਂ ਹੈਗੇ। ਜੈਸਮੀਨ ਦੱਸ ਦੋ ਕਿ ਵੀਡੀਓ ਬਣਦੀ ਹੈ ਪੁੱਤ ਅੱਜ।
ਹੈਲੋ, ਹਾਂ ਜੈਸਮੀਨ, ਕੱਲ ਨਾ ਖੇਤ ਖੇਤ ਨੂੰ ਗਏ ਵੇ ਆ ਪੁੱਤ, ਕੋਈ ਨਾ, ਨਿਆਣੇ ਦੀ ਵੀ ਗੱਲ ਸੁਣ ਜ਼ਰੂਰੀ ਸੁਣਨੀ ਹੁੰਦੀ ਆ।
ਜੈਸਮੀਨ ਵੀਡੀਓ ਬਣਾਉਣ ਲੱਗੇ ਵੇ ਫੁੱਗੇ ਅਸੀਂ।
ਠੀਕ ਆ।
ਤੁਸੀਂ ਤਾਂ ਦਿਹਾੜੀ 'ਚ ਮੈਂ ਕਹਿੰਦਾ ਐਨੇ ਤਾਂ ਸਾਲੇ ਕਿਤੇ ਹੋਰ ਦੇ ਫੋਨ ਆਉਂਦੇ ਜਿੰਨੇ ਜੈਸਮੀਨ ਨੂੰ ਫੋਨ ਆਉਂਦੇ ਆ ਤੁਹਾਡੇ ਜਾਂਦੇ।
ਕਰਨੇ ਆ, ਲੱਖ ਕਰਨਾ ਹੈ। ਦਸ ਹਜ਼ਾਰ ਤਾਂ ਕਿਆ ਕਹਿੰਦਾ ਹੁਣ, ਲੱਖ ਕਰਨਾ।
ਹਾਂ ਕਰੋ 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 ਕਰੋ,
ਕਰੋੜ
ਹਾਂ, ਜਦ ਤੱਕ ਹੈਗੇ ਆ ਜਦ ਤੱਕ ਕਰੀ ਜਾਣਾ, ਬਾਅਦ ਚ ਕਰੀ ਨਾ ਕਰੀ, ਹੈ ਨਾ ਵੀ।
ਕਰੀ ਜਾਓ ਕਰੀ ਨਾ। ਹਾਂ
ਆ ਤਾਂ ਡਾਇਲਾਗ ਆ, ਚੱਲ ਮੈਂ ਚੱਲੀ ਉਰੇ ਤੇ।
ਚਲੋ ਠੀਕ ਹੈ।
ਐ ਜਿਹੀਆਂ ਗੱਲਾਂ ਮੈਨੂੰ ਸੋਹਣੀਆਂ ਨਹੀਂ ਲੱਗਦੀਆਂ,
ਉਹ ਤਾਂ ਵਿਚਾਰਾ ਬੈਠਾ ਤਾਂ ਤੇਰਾ
ਚ
ਜਿਹੜੀਆਂ ਨਾ ਟੈਂਡੀ ਫੈਂਡੀ ਗੱਲਾਂ ਕਰਨੀਆਂ।
ਘਰ ਵਾਲਾ।
ਘਰ ਵਾਲਾ ਫੇਰ ਫੇਰ ਉਹ ਸਾਊਗਾ।
ਸਾਊ ਹੈ ਮੈਂ ਹਾਂ ਕਿ ਦੱਸ ਮੈਂ ਬਦਮਾਸ਼ ਕਿੱਧਰ ਤੇ?
ਤੇ ਉਹ ਗੱਲ ਕਰਦੀ ਸੀ ਵੀ ਤੇਰੇ ਨਾਲ ਕੰਮ ਕਰਾਇਆ ਤੂੰ ਜਿੱਦਣ ਦੀ ਬਿਮਾਰ।
ਹਾਂ, ਮੇਰੇ ਨਾਲ ਕਿਹੜਾ ਕਰਾਇਆ?
ਹਾਂ
ਇਹ ਦੇਖ, ਝਾੜੂ ਪੋਚਾ ਇਹ ਕਰਦਾ ਤਾ, ਰੋਟੀ ਪਾਣੀ ਇਹ ਪਕਾਉਂਦਾ ਤਾ,
ਹਾਂ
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 ਫੇਰ ਡੰਗਰ ਬੱਛੇ ਇਹ ਚੋਂਦਾ ਤਾ।
ਹਾਂ
ਅੱਛਾ, ਹਾਂ।
ਨੀ ਨੀ
ਤੈਨੂੰ ਵੀ ਤੂੰ ਵੀ ਤਾਂ ਉੱਦਣ ਦੀ ਪਈ ਓ ਆ, ਤੈਨੂੰ ਵੀ ਕਹਤਾ ਵੀ ਪੈ ਜਾ, ਮੈਂ ਸਵਾਰਦਾ ਸਾਰਾ ਕੰਮ।
ਨੀ ਨੀ ਕਹਿ ਗਏ। ਤੈਨੂੰ ਪਤਾ ਤਾਂ ਹੈਗਾ, ਮੈਨੂੰ ਪਤਾ ਨਹੀਂ ਭੈਣੇ ਤੂੰ ਕਰਦੀ ਆ।
ਇਹ ਨਾ ਬਈ ਜੀ, ਮੈਂ ਕਹਤਾ ਪਰਸੋਂ ਕੁ ਸਵੇਰੇ ਨਾ, ਕੱਲ ਸਵੇਰੇ, ਕੱਲ, ਹਾਂ ਕੱਲ ਸਵੇਰੇ ਰੀਤ ਘਰੇ ਛੁੱਟੀ ਕਰਾਈ ਤੀ ਤੇ ਮੈਂ ਕਿਹਾ ਜੀ ਆਟਾ ਗੁੰਨ ਦੋ।
ਹਾਂ ਹਾਂ ਹਾਂ
ਹਾਏ ਰੱਬਾ,
ਹਾਂ ਗੁੰਨਿਆ ਨਹੀਂ
ਸੀਖ ਪੈ ਜਾਂਦੀ ਹੈ ਇਹਦੇ।
ਗੁੰਨਿਆ ਪਹਿਲਾਂ ਕਿਆ ਕਹਤਾ, ਹਾਏ ਰੱਬਾ ਵਾਹਿਗੁਰੂ, ਹਾਏ ਗਾਲ ਕੱਢਣ ਤੋਂ ਤਾਂ ਆਉਂਦਾ ਨਹੀਂ ਉਸ ਟਾਈਮ ਵੀ।
ਨਾ ਠੀਕ ਹੈ ਗੁੰਨਿਆ।
ਜੇ ਮੈਂ ਇਹਨੂੰ ਕਹਤਾ ਵੀ ਮੈਂ ਨਹੀਂ ਗੁੰਨ ਸਕਦਾ, ਵੀ ਇਹਨੇ ਕਹਿਣਾ ਜਾ ਪਰੇ, ਹਾਏ ਹਟ ਜਾ ਪਰੇ,
ਹਾਂ,
ਆਇਆ ਕਰ, ਆਇਆ ਕਰਦੀ ਆ ਤੂੰ, ਆਇਆ ਕਰਦੀ ਆ ਤੂੰ।
ਮੈਂ ਗੁੰਨ ਲੂੰਗੀ।
ਕਰਨਾ ਪੈਂਦਾ ਹੈ।
ਹਾਂ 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 ਆਇਆ ਕਰਨਾ।
ਬਹੁਤ ਵਧੀਆ ਕਰਦੀ ਹੈ, ਤੇਰੇ ਵਰਗੇ ਖੂੰਜੇ 'ਚ ਲੱਗ ਜਾਂਦੇ ਵੀ ਤਾਂ ਹੀ ਨਹੀਂ ਤੂੰ ਡਰ, ਤੂੰ ਸਾਡੇ ਵਰਗੇ ਡਰਦਾ।
ਇਹ ਪਤਾ ਇਹਦਾ ਇਹਦਾ ਪਤਾ ਕਿ ਹੌਲੀ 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 ਬੋਲ।
ਫੇਰ ਬਾਅਦ ਵਿੱਚ ਪਤਾ ਕਰ ਜਾ ਕਰ ਜਾ, ਫੇਰ ਨਾ ਬਈ, ਫੇਰ ਨਾ ਬਈ, ਮੈਂ ਕਿਹਾ ਵੀ ਬੰਦੇ ਜਿਹੜਾ ਨਾ ਜਲਦਾ ਹੁੰਦਾ ਉਹਨੂੰ ਜਲਾਓ। ਇਹ ਮੈਂ ਪਤਾ ਕਿੱਥੋਂ ਸਿੱਖਿਆ?
ਹਾਂ,
ਆਪਣੇ ਘਰ ਵਾਲੇ ਤੋਂ।
ਹਾਂ
ਵਧੀਆ ਗੱਲ ਆ।
ਠੀਕ ਹੈ, ਮੱਚਦਿਆਂ ਨੂੰ ਮਚਾਉਣਾ ਚਾਹੀਦਾ, ਜਲਦਿਆਂ ਨੂੰ ਜਲਾਉਣਾ ਚਾਹੀਦਾ।
ਠੀਕ ਆ
ਮੈਂ ਘਰ ਵਾਲੇ ਨੇ ਕਿਹਾ ਐ ਕਰੀ ਬਈ ਰੋਟੀ ਬੰਦ, ਹਾਏ ਵਾਹਿਗੁਰੂ।
ਠੀਕ। ਮੈਂ ਮੈਂ ਇੱਕ ਮਿੰਟ ਆ ਬੰਦ, ਮੈਂ ਇੱਕ ਇਹ ਨਹੀਂ ਕਹਿੰਦਾ, ਦੇਖ ਮੈਂ ਸ਼ਾਮ ਨੂੰ ਡੰਗਰ ਚੋਣ ਜਾਂਦਾ, ਇਹ ਕੁਰਸੀ 'ਤੇ ਲੱਤ ਪਰ ਲੱਤ ਰੱਖ ਕੇ ਬਹਿ ਜਾਂਦੀ ਹੈ।
ਹਾਂ
ਕਿਉਂ ਉੱਪਰ ਕੰਮ ਕਰਕੇ ਨੂੰ ਦੇਖਦੇ ਤੂੰ ਕਿਆ ਕਰਕੇ ਗਈ ਆ ਮੇਰੇ ਨਾਲ?
ਹੈਂ ਇੱਕ ਮਿੰਟ ਇੱਕ ਮਿੰਟ, ਨਾ ਇਹਨੇ ਗੋਹਾ ਖਿੱਚਣਾ, ਨਾ ਇਹਨੇ ਡੰਗਰਾਂ ਨੂੰ ਦੈੜ ਪਾਉਣਾ, ਨਾ ਕੋਈ ਕੱਖਾਂ ਦਾ ਟੋਕਰਾ ਫੜਨਾ, ਨਾ ਫੜਾਉਣਾ, ਨਾ ਰੁੱਗ ਲਾਉਣਾ, ਕੁਛ ਵੀ ਨਹੀਂ ਕਰਨਾ। ਫਿਰ ਉੱਪਰ ਤੇ ਕਹੂਗੀ ਤਸਲੀ ਉਹਨੂੰ ਪਾ ਦੁੱਧ ਹੇਠ ਦੀ, ਦੁੱਧ ਸਵਾਦ ਦਊਗੀ ਉਹ, ਵੀ ਤੇਰੇ ਹੱਥ ਨਹੀਂ ਹੈਗੇ, ਤੂੰ ਵੀ ਪਾ ਸਕਦੀ ਹੈ ਇਹ ਗੱਲ, ਕਿ ਜੇ ਮੈਨੂੰ ਵੀ ਤਾਂ ਕਹਿਤੀ। ਫਿਰ ਫਿਰ ਮੈਂ ਮੈਂ ਵੀ ਇਹੋ ਜਿਹੀ ਹੋ ਗਿਆ, ਮਾਂ ਵੀ ਜੇ ਤੂੰ ਕੰਮ ਕਹੂੰਗੀ ਤੈਨੂੰ ਵੀ ਮੈਂ ਜੇ- ਜੇ- ਤੂੰ ਕੰਮ ਤੇਰਾ ਕੰਮ ਤੂੰ ਕਰ, ਜਿਹੜਾ ਮੇਰਾ ਕੰਮ ਮੈਂ ਕਰੂੰਗਾ ਫਿਰ।
ਆ ਬਾਬਾ ਜੀ, ਅੱਜ ਤੋਂ ਬਾਅਦ ਤੁਸੀਂ ਮੇਰੇ ਕੰਮ ਨਹੀਂ ਕਰਨੇ।
ਬਸ। ਚਲੋ ਠੀਕ ਹੈ, ਸੱਤ ਵਜੇ
ਇਹ ਸਾਰੀ ਵੀਡੀਓ ਚ ਆਨਲਾਈਨ ਗੱਲ ਹੈ। ਮੈਂ ਬੇਕਰਸ
ਚੱਲ ਤੇਰੀ ਜ਼ਬਾਨ ਪਰ ਰਹੀ, ਜਿਹੜਾ ਤੂੰ ਕੰਮ ਕਹੂੰਗੀ ਮੈਂ ਕਰਦਾ ਨਹੀਂ।
ਘਰ ਲੈ ਮੈਨੂੰ ਲੈ ਕੇ ਜਾਣਾ ਮੇਰੇ ਪੇਕੇ, ਤੈਂ ਆਪਣੇ ਸਹੁਰੇ ਜਾਣਾ
ਕਿਉਂ ਤੈਂ ਤੈਂ ਕਿਹਾ ਨਹੀਂ, ਹੱਥ ਬੰਨ੍ਹ ਕੇ ਕਹੀ ਤੈਂ,
ਉਹ ਕੋਈ
ਹੈ।
ਮੈਂ ਤੈਂ ਗੱਲ ਕਹੀ ਵੀ ਮੇਰਾ ਕੋਈ ਕੰਮ ਨਹੀਂ
ਕੰਮ ਨਹੀਂ ਹੈਗਾ।
ਸਿਰਫ ਨਾ ਤਾਂ ਤੁਸੀਂ ਦੇਖ, ਨਾ ਤਾਂ ਤੁਸੀਂ ਆਟਾ ਗੁੰਨਣਾ, ਨਾ ਤੁਸੀਂ ਕੱਪੜੇ ਧੋਣੇ ਆ, ਠੀਕ ਹੈ, ਨਾ ਤੁਸੀਂ ਭਾਂਡੇ ਧੋਣੇ, ਨਾ ਤੁਸੀਂ ਤੜਕਾ।
ਕਰਨਾ। ਹਾਂ ਅੱਛਾ, ਉਹ ਤੁਹਾਡਾ ਸਰਨਾ ਨਹੀਂ, ਤੁਹਾਡਾ ਸਰਨਾ ਨਹੀਂ, ਤੁਹਾਡਾ ਸਰਨਾ ਨਹੀਂ ਹੈਗਾ,
ਜੀਵਨ ਸਾਥੀ ਵੀ ਨਾ ਕਿਹਦਾ ਸਰ ਜਾਂਦਾ ਬੇ ਸੱਜਣਾ।
ਤੁਹਾਡਾ ਸਰਨਾ ਨਹੀਂ ਹੈਗਾ। ਤੁਸੀਂ ਗੱਲਾਂ ਤਾਂ ਬਹੁਤ ਬੜੀਆਂ ਬੜੀਆਂ ਕਰ ਲੱਗ ਜਾਂਦੀਆਂ ਚੌੜ ਚ ਆ ਕੇ ਵੀਡੀਓ ਦੇ ਵਿੱਚ, ਪਰ ਜਦ ਤੁਹਾਡੇ ਪਰ ਬੀਤਦੀ ਹੈ ਨਾ, ਫਿਰ ਤੁਸੀਂ ਆਲੇ ਦੁਆਲੇ ਨੂੰ ਝਾਕਦੇ ਆ ਬਿੱਲ ਬਤਾਰੇ, ਫਿਰ ਪਤਾ ਕੀ ਹੋਊਗਾ, ਹਰੀ ਵਾਲੀ ਨੂੰ ਬੁਲਾ ਲਓ, ਹਰੀ ਵਾਲੀ ਕਰਾ
ਓਏ ਐ ਨਹੀਂ ਨਾ ਗੱਲ, ਮੇਰੇ ਮਾਂ-ਬਾਪ ਨੇ ਨਹੀਂ
ਲੈ ਹਰੀ ਵਾਲੀ ਨੂੰ ਕਦ ਕੇ ਆਪਾਂ ਨੇ ਆਏ ਆ, ਦੇਖ ਲੈ ਲੈ
ਜੂਗੀ। ਹਾਂ ਬਸ ਚੱਲ, ਮੈਂ ਬੰਦਾ ਹਮੇਸ਼ਾ ਮੈਂ ਕੋਈ ਬਣੀ ਬਣਾਈ ਗੱਲ ਤੇ ਨਹੀਂ, ਮੂੰਹ ਤੇ ਆਪੇ ਗੱਲ ਨਿਕਲ ਜਾਂਦੀ ਹੈ।
ਗੱਲਾਂ ਦੇਖ ਲੈ।
ਹਾਂ ਹਾਂ ਹਾਂ, ਕਈ ਵਾਰ ਜਦ ਉਹ ਸਫਾਈਆਂ ਹੋਣੀਆਂ ਨਾ, ਜਦ ਵੀ ਸ਼ੁਰੂ ਆਏ ਕੰਮ ਹੋਣਾ,
ਨਾ ਮੈਂ ਇੱਕ ਵਾਰ ਤਾਂ ਕਿਹਾ ਜਦ ਜ਼ਿਆਦਾ ਬੁਖਾਰ ਚੜਿਆ ਹੋਇਆ ਤਾਂ, ਜਦ ਤੂੰ ਵੀ ਬਿਮਾਰ ਸੀ, ਐ ਜਦ ਸਤਾਰਾਂ ਦਿਨ ਬਿਮਾਰ ਰਹੇ ਆ, ਇੰਨਾ ਤਾਂ ਬੁਖਾਰ ਚੜਿਆ ਹੋਇਆ ਤਾਂ ਜਦ ਤਾਂ ਐ ਤਾਂ ਵੀ ਕੋਈ ਰੋਟੀ ਦੀ ਬੁਰਕੀ ਮੁੱਛਾ ਕੇ ਪਾ ਦੇਵੇ ਤਾਂ ਬਹੁਤ ਵਧੀਆ।
ਗੱਲ ਉਹ ਵੀ ਨਹੀਂ। ਫਿਰ ਉਹ ਟਾਈਮ 'ਚ ਬਾਈ ਨੇ ਰੋਟੀ ਵੀ ਪਕਾਈ ਆ, ਆਟਾ ਵੀ ਗੁੰਨਿਆ, ਫਿਰ ਤੁਸੀਂ ਕਹਿੰਦੇ ਨਹੀਂ ਜੀ ਸਾਡਾ ਕੋਈ ਕੰਮ ਨਾ ਕਰਿਓ ਜੀ।
ਪਰ ਨਾ ਮੇਰੇ ਘਰ ਵਾਲੇ ਨੇ ਪਤਾ ਉਹ ਟਾਈਮ ਮੈਨੂੰ ਇੰਨਾ ਬੁਖਾਰ ਚੜਿਆ ਤਾਂ ਮੇਰੇ ਤੋਂ ਸਾਗ ਵੀ ਬਣਵਾਇਆ। ਆ ਗਿਆ ਮੇਰੇ ਯਾਦ, ਆ ਗਿਆ ਮੇਰੇ ਯਾਦ, ਉਹ ਖੁੰਝੇ 'ਚ ਬਹਿ ਕੇ ਸਾਗ ਵੀ ਬਣਵਾਇਆ।
ਮੈਂ ਸਾਗ ਕਦ ਬਣਾਇਆ? ਲੈ
ਹਾਂ, ਇਹ ਤਾਂ ਗੱਲ
ਯਾਦ ਬਣਵਾਇਆ ਨਹੀਂ, ਬਣਵਾਇਆ ਨਹੀਂ, ਬਣਵਾਇਆ ਨਹੀਂ, ਬਣਵਾਇਆ ਨਹੀਂ, ਬਣਵਾਇਆ ਨਹੀਂ, ਬਣਵਾਇਆ ਨਹੀਂ ਤਾਂ ਮੇਰੇ
ਪਰ ਇਹਨੂੰ ਹੋ ਜਾ, ਤੂੰ ਫੋਨ ਲੈ ਲੈ ਆ ਦੇ ਲੋ ਸਾਗ ਆ ਆ ਸਾਗ ਆ ਸਾਗ ਘੋਟਣ ਲੱਗੀ ਹੈ।
ਇਹ ਮੇਰੇ, ਹਾਂ, ਮੇਰੇ ਵੀ ਯਾਦ ਆ ਗਿਆ।
ਯਾਦ ਹੈ, ਮੈਂ ਰੋ ਰਹੀ ਸੀ। ਕਹਿੰਦਾ ਧੋ
ਹਾਂ,
ਹਾਂ,
ਪਹਿਲਾਂ ਇਹਨੂੰ, ਧੋ ਧੋ।
ਫੋਨ ਫੋਨ ਗਰਮ ਹੋ ਗਿਆ, ਫੋਨ ਵਿਚਾਰਾ ਗਰਮ ਹੋ ਗਿਆ ਮਾਹੌਲ ਦੇਖ ਕੇ ਵੀ ਮਾਹੌਲ ਗਰਮ ਹੋ।
ਨਹੀਂ, ਮੈਂ ਤਾਂ ਇਹਦੇ ਫਿਰ ਵੀ ਪਈ ਤੀ, ਮੈਂ ਤਾਂ ਪਈ ਤੀ, ਪਰ ਤਾਂ ਸੱਚੀਓ ਇਹਨੂੰ ਖਿੱਚ ਖਿੱਚ ਕੇ ਬਣਵਾਇਆ।
ਹਾਂ ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਚਾਹ ਬਣਾ ਦੇ, ਧੋ ਦੇ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਫੋਨ ਹੋ ਗਿਆ ਗਰਮ।
ਹੂੰ।